ਅਸੀਂ ਜੀ ਕੱਲ੍ਹ ਮੀਟਿੰਗ ਬੁਲਾਈ ਸੀ ਫਰੀਦਕੋਟ। ਉਸ ਮੀਟਿੰਗ ਤੋਂ ਬਾਅਦ ਉਰੇ ਦਾ ਸੱਦਾ ਦਿੱਤਾ ਸੀ। ਉਰੇ ਸੰਗਤ ਬਹੁਤ ਆਈ ਹੈ, ਬਹੁਤ। ਮੈਂ ਸਾਰੀ ਸੰਗਤ ਦਾ ਪਹਿਲੀ ਗੱਲ ਤਾਂ ਧੰਨਵਾਦ ਕਰਦਾ। ਗਿੱਦੜਬਾਹੇ ਹਲਕੇ ਦੀ ਜਿਹੜੀ ਇਹ ਸੰਗਤ ਹੈ, ਇਹਦਾ ਬਹੁਤ ਦਿਲੋਂ ਧੰਨਵਾਦ ਕਰਦਾ ਕਿ ਇਹ ਮੇਰੇ ਨਾਲ ਪੱਕੇ ਜੁੜੇ ਹੈ। ਤੇ ਮੈਂ ਵੀ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਮੈਂ ਵੀ ਦੇਖੋ ਹਲੇ ਸਹੁੰ ਵੀ ਨਹੀਂ ਚੱਕੀ, ਮੈਂ ਕੋਈ ਕਿਸੇ ਦਿਨ ਆਰਾਮ ਨਹੀਂ ਕੀਤਾ। ਮੇਰਾ ਹਲੇ ਥਕੇਵਾਂ ਇਲੈਕਸ਼ਨ ਇਲੈਕਸ਼ਨ ਵਾਲਾ ਥਕੇਵਾਂ ਵੀ ਨਹੀਂ ਜਿੱਦਾਂ ਆਪਾਂ ਆਰਾਮ ਕੀਤਾ, ਮੈਂ ਉਵੇਂ ਹੀ ਚੱਲ ਸੋ ਚੱਲੀ ਹੈ। ਤੇ ਮੈਂ ਇਹਨਾਂ ਦਾ ਸਪੈਸ਼ਲ ਇਹਨਾਂ ਦੇ ਕਹੇ ਤੇ ਉਰੇ ਆਇਆ ਹਾਂ, ਬਾਈ ਜੀ ਵੀ ਤੁਸੀਂ ਆਓ, ਆਪਾਂ ਇਹਨਾਂ ਦਾ ਧੰਨਵਾਦ ਕਰਨ ਆਏ ਆ। ਹੁਣ ਇਸ ਤੋਂ ਬਾਅਦ ਅਸੀਂ ਪਿੰਡਾਂ ਦਾ ਧੰਨਵਾਦੀ ਦੌਰਾ ਰੱਖਾਂਗੇ। ਪਿੰਡਾਂ ਦਾ ਧੰਨਵਾਦੀ ਦੌਰਾ ਰੱਖ ਕੇ ਫਿਰ ਅਸੀਂ ਪਿੰਡ ਪਿੰਡ ਦੀ ਇੱਕ- ਇੱਕ ਡਾਇਰੀ ਦੇ ਵਿੱਚ ਪਿੰਡਾਂ ਦੇ ਨਾਮ ਰੱਖ ਕੇ, ਲਿਖ ਕੇ ਨਾ ਬਿਆਲੀ ਪੇਜ ਪਿੰਡ ਦੇ, ਫਿਰ ਉਹ ਕੱਲੇ ਕੱਲੇ ਪਿੰਡ ਦੇ ਉੱਪਰ ਪਿੰਡ ਦਾ ਨਾਮ, ਥੱਲੇ ਉਹਦੇ ਵਰਕਰਾਂ ਦਾ ਸਾਰਾ ਪ੍ਰੋਪਰ ਵੇਰਵਾ ਲਿਖਾਂਗੇ। ਜਿਹੜੇ ਬੰਦੇ ਸਾਡੇ ਨਾਲ ਜੁੜਨਗੇ, ਸਾਨੂੰ ਵੀ ਪਤਾ ਹੋਣਾ ਚਾਹੀਦਾ ਹੈ, ਕਿਉਂਕਿ ਗੱਲ ਇਹ ਹੋਈ ਹੈ ਜੀ, ਹੁਣ ਕਈ ਬੰਦੇ ਆਪਣੇ ਨਾਲ, ਕਈ ਨਹੀਂ ਬਹੁਤ, ਮੇਰੇ ਲਈ ਤਾਂ ਸਾਰੇ ਹੀ ਨਵੇਂ ਹੈ। ਮੇਰੇ ਲਈ ਤਾਂ ਜਿੰਨੇ ਵੀ ਨਵੇਂ ਬੰਦੇ, ਇੱਕ ਤਾਂ ਹਲੇ ਦੇਖੋ ਕੋਈ ਗੁੱਸਾ ਨਾ ਕਰਿਓ, ਮੈਨੂੰ ਕਈਆਂ ਦੀ ਤਾਂ ਪਛਾਣ ਹੈ, ਕਈਆਂ ਦੀ ਨਹੀਂ ਹੈ ਹਲੇ, ਠੀਕ ਆ। ਹੁਣ ਮੈਂ ਮਿਲੂੰ ਗਿਲੂੰਗਾ, ਮੈਨੂੰ ਪਛਾਣ ਹੁੰਦੀ ਜਾਊਗੀ। ਕਈਆਂ ਬਹੁਤ ਜਣਿਆਂ ਦੀ ਮੈਨੂੰ ਪਛਾਣ ਹੈ। ਤੇ ਹੁਣ ਮੈਂ ਡਾਇਰੀ ਤੇ ਉਸ- ਹੁਣ ਕਈ ਕਹਿੰਦੇ ਆ, ਬਾਈ ਜੀ ਅੱਜ ਆਏ ਆ ਮੁੰਡੇ, ਬਹੁਤ ਵਿਚਾਰਿਆਂ ਦੇ ਮਨ 'ਚ ਹੈ। ਕਹਿੰਦੇ ਬਾਈ ਜੀ ਸਾਨੂੰ ਕੱਲ੍ਹ ਦੀ ਮੀਟਿੰਗ ਬਾਰੇ ਵੀ ਨਹੀਂ ਦੱਸਿਆ। ਤੇ ਅਸੀਂ ਤਾਂ ਵੈਸੇ ਆਪਣੇ ਵੱਲੋਂ ਸੁਨੇਹੇ ਲਾਏ ਸੀ ਮੈਂ ਸਪੈਸ਼ਲ, ਤੇ ਕੋਈ ਨਹੀਂ, ਹੁਣ ਦੇਖਦੇ ਆ ਫਿਰ।
ਕੋਈ ਜਿਮਨੀ ਚੋਣ ਬਾਰੇ ਕੋਈ ਰਣਨੀਤੀ ਤਿਆਰ ਕੀਤੀ ਹੈ ਜੀ?
ਹਲੇ ਉਹ ਨਹੀਂ ਬਾਈ ਜੀ ਹਲੇ ਕੋਈ ਕੀਤੀ। ਹਲੇ ਤਾਂ ਜਿਵੇਂ ਦੇਖੋ ਆ ਸੰਗਤ ਹੈ, ਜਿਵੇਂ ਸੰਗਤ ਕਹੂਗੀ ਆਪਾਂ ਉਵੇਂ ਹੀ ਕਰਨਾ ਹੈ।
ਖਾਲਸਾ ਜੀ ਹਾਲ ਤਾਂ ਸਹੁੰ ਚੁੱਕਣ ਜਾਣਗੇ। ਸਹੁੰ ਚੁੱਕਣ ਤੋਂ ਬਾਅਦ ਜਿਹੜਾ ਹਲਕੇ ਦਾ ਪ੍ਰੋਗਰਾਮ ਹੈ ਉਹ ਰੱਖਾਂਗੇ। ਤੇ ਸੰਸਦ ਦੇ ਵਿੱਚ ਜਿਹੜਾ ਸੈਸ਼ਨ ਚੱਲੂਗਾ, ਉਹ ਚ ਕਿਸਾਨਾਂ ਦੇ ਮਸਲੇ ਜਿਹੜੇ ਅੱਜ ਤੱਕ ਕਿਸਾਨਾਂ ਦੇ ਜਿੰਨੇ ਵੀ ਕਿਸਾਨਾਂ ਨੂੰ ਮੁਸ਼ਕਲਾਂ ਆਈਆਂ, ਉਹਦੇ ਸੰਬੰਧ ਦੇ ਵਿੱਚ ਜ਼ੋਰਦਾਰ ਢੰਗ ਨਾਲ ਆਵਾਜ਼ ਚੱਕੀ ਜਾਊਗੀ। ਦੂਜਾ ਹੈਗਾ ਬੰਦੀ ਸਿੰਘਾਂ ਦਾ। ਬੰਦੀ ਸਿੰਘਾਂ ਦੀ ਜਿਹੜੀ ਤੀਹ ਤੀਹ ਸਾਲ ਤੋਂ, ਬੱਤੀ ਬੱਤੀ ਸਾਲ ਤੋਂ ਬੰਦੇ ਬੰਦ ਨੇ, ਉਹ ਰਿਹਾਈ ਵਾਸਤੇ ਪੂਰੀ ਆਵਾਜ਼ ਚੱਕੀ ਜਾਊਗੀ। ਤੀਜਾ ਹੈਗਾ ਕਿਸਾਨਾਂ ਨੂੰ ਜਿਵੇਂ ਹੁਣ ਮੋਰ ਆਪਣੇ ਬ- ਬਾਰਡਰਾਂ ਦੇ ਬੰਦ ਬੰਦ ਕੀਤਾ ਹੋਇਆ ਹੈ, ਅੱਗੇ ਨਹੀਂ ਜਾਣ ਦਿੰਦੇ, ਉਹ ਵੀ ਸਾਰਾ ਅੰਮ੍ਰਿਤਪਾਲ ਦੇ ਆਉਣ ਤੇ ਸਾਰਾ ਇਹ ਤੇ ਵਿਚਾਰ ਹੋਊਗਾ।
ਤੇ ਕੋਈ ਖਾਲਸਾ ਜੀ ਦਾ ਹੀ ਪ੍ਰੋਗਰਾਮ ਹੈਗਾ ਵੀ ਉੱਥੇ ਕਿਸਾਨਾਂ ਨੂੰ ਮਿਲਣ ਜਾ ਕੇ ਉਹਨਾਂ ਦੁੱਖ ਦਰਦ ਜਾਣਨ, ਕੋਈ ਹੈਗਾ ਬਣੇ?
ਉੱਥੇ ਅਸੀਂ ਜਿੱਦੇ ਹੁਣ ਇੱਥੋਂ ਗਏ ਉਦੋਂ ਜਾਂ ਜਾਂਦੇ ਵਿੱਚ ਜਾਂਦੇ ਵਿੱਚ ਚੱਲਾਂਗੇ ਉੱਥੇ।
ਅੱਛਾ, ਹਾਂ, ਉੱਥੇ ਜਾਣਾ ਸ਼ੰਭੂ ਬੈਰੀਅਰ ਤੇ ਜਾ ਕੇ ਆਉਣਾ ਸੀ।
ਉੱਥੇ ਜ- ਸ਼ੰਭੂ ਜਾਣਗੇ, ਸ਼ੰਭੂ ਵੀ ਜਾਣਗੇ ਤੇ ਦੂਜੇ ਜਿੱਥੇ ਵੀ ਜਿੱਥੇ ਖਨੌਰੀ ਵੀ ਜਾਣਗੇ, ਜਿੱਥੇ ਵੀ ਕਿਸਾਨ ਬੈਠੇ ਜਾਣਗੇ ਉੱਥੇ।
ਖਨੌਰੀ ਬਾਰਡਰ। ਹਾਂ।